ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਦਸਮੀ ਦਾ ਦਿਹਾੜਾ ਜੀ, ਪਿੰਡ ਤਾਜੋਕੇ ਆਏ ਹੋਏ ਆ। ਸ਼ਹਿਰ ਤਪੇ ਦੇ ਨੇੜੇ ਪੈਂਦਾ, ਜ਼ਿਲ੍ਹਾ ਨੂੰ ਬਰਨਾਲਾ ਪੈਂਦਾ ਜੀ। ਤੇ ਬਾਬਾ ਪੰਜਾਬ ਜੀ ਦਾ ਸਥਾਨ ਹੈ, ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ। ਤੇ ਜੋ ਵੀ ਕਿਸੇ ਨੂੰ ਕਈ ਵਾਰੀ ਨਾ ਕੋਈ ਤਕਲੀਫ ਹੁੰਦੀ ਆ, ਕੋਈ ਮਰਜ਼ ਹੁੰਦੀ ਆ, ਜਿਵੇਂ ਕੋਈ ਆਹ ਭੂਤ ਪ੍ਰੇਤ ਟੂਣਾ ਟਾਮਣ ਜਾਂ ਇਹੋ ਜਿਹੀ ਗੱਲਬਾਤ ਜੀ ਹੁੰਦੀ ਆ, ਉਹ ਇੱਥੋਂ ਵਧੀਆ ਠੀਕ ਹੁੰਦਾ ਆ। ਪਹਿਲਾਂ ਮਹਾਂਪੁਰਖ ਹੈਗੇ ਸੀ, ਉਹ ਤਾਂ ਚੋਲਾ ਛੱਡ ਗਏ ਤੇ ਅੱਗੇ ਉਹ ਕੱਢਦੇ ਵੀ ਹੁੰਦੇ ਸੀ ਇਹ ਗੱਲਾਂ ਬਾਤਾਂ ਜਿਹਨੂੰ ਸਹੀ ਕਰਦੇ ਹੁੰਦੇ ਸੀਗੇ। ਤੇ ਇੱਥੇ ਬਚਨ ਹੋਇਆ ਬਾਬਾ ਜੀ ਦਾ, ਟੂਟੀਆਂ ਲੱਗੀਆਂ ਤਿੰਨ, ਉਹਨਾਂ ਤੋਂ ਪਾਣੀ ਭਰ ਕੇ ਛਿੱਟਾ ਦੇਣਾ ਹੁੰਦਾ ਘਰ ਦੇ ਵਿੱਚ, ਕੋਈ ਇੱਲ ਬਲਾ ਨਹੀਂ ਰਹਿੰਦੀ, ਘਰ ਦੇ ਵਿੱਚ ਵਾਧਾ ਹੋਣ ਲੱਗ ਜਾਂਦਾ। ਤੇ ਕਰੋ ਜੀ ਦਰਸ਼ਨ ਬਾਬਾ ਪੰਜਾਬ ਜੀ ਦੇ। ਇਹ ਸਮਾਧ ਆ ਜੀ, ਇੱਥੇ ਨਿੰਮ ਨੂੰਮ ਵੀ ਚੜ੍ਹਦਾ, ਕਿੱਲੀਆਂ ਵੀ ਚੜ੍ਹਦੀਆਂ, ਦੁੱਧ ਬਾਅਦ ਦੀ ਦਾਤ ਵੀ ਬਖਸ਼ੀ ਜਾਂਦੀ ਹੈ ਤੇ ਬਾਬੇ ਮਿਹਰ ਕਰਦੇ ਬਾਬੇ ਜੀ। ਇੱਧਰ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਬਾਬਾ ਦੀ ਸਮਾਧ ਤੇ ਲਵੇ ਲਵੇ। ਆ ਜਾ। ਕਰੋ ਜੀ ਦਰਸ਼ਨ, ਸ਼ੇਅਰ ਜ਼ਰੂਰ ਕਰਿਓ ਜੀ, ਲਾਈਕ ਕਮੈਂਟ ਕਰਿਓ, ਆਪਣੇ ਪੇਜ ਨੂੰ ਫੋਲੋ ਕਰਿਓ ਜੀ। ਇੱਥੇ ਬਾਬਾ ਜੀ ਦੀ ਜੋਤ ਪ੍ਰਕਾਸ਼ ਹੈ ਜੀ, ਆ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਬਾਬਾ ਜੀ ਦਾ ਮੇਨ ਦਰਵਾਜ਼ਾ ਜੀ ਸਮਾਧ ਦਾ। ਇੱਥੇ ਬਾਬਾ ਜੀ ਦਾ ਆਸਣ ਹੁੰਦਾ ਸੀਗਾ। ਇਹ ਦਰਸ਼ਨ ਕਰ ਰਹੇ ਹਾਂ, ਬਾਬਾ ਜੀ ਇਸ ਸਥਾਨ ਤੇ ਵਿਸ਼ਰਾਮ ਕਰਿਆ ਕਰਦੇ ਸੀ। ਇੱਥੇ ਜੀ ਜੋਤ ਵਾਲਾ ਘਿਓ ਜਾਂ ਦੇਖਦੇ ਹਾਂ ਤੇ ਸਾਨੂੰ ਘਿਓ ਦਿੰਦਾ ਜੀ ਇੱਥੇ ਬਾਬਾ ਜੀ ਬੈਠੇ ਨੇ। ਆਪਣੇ ਸੱਜੇ ਹੱਥ ਮੈਂ ਤਿੰਨ ਟੂਟੀਆਂ ਜੀ, ਇੱਥੋਂ ਪਾਣੀ ਭਰ ਕੇ ਲੈਣਾ ਪੈਂਦਾ ਜੀ ਇਹ ਘਰ ਦੇ ਵਿੱਚ ਛਿੱਟਾ ਦੇਣ ਵਾਸਤੇ। ਕੋਈ ਗਿੱਲ ਬਲਾ ਨਹੀਂ ਰਹਿੰਦੀ, ਸਭ ਬਾਹਰ ਆਰ ਹੋ ਜਾਂਦੀਆਂ ਜੀ ਗੱਲਾਂ ਬਾਤਾਂ ਜਿਹੜੇ ਡੰਗਰ ਟੇਢੀਆਂ ਹੁੰਦੀਆਂ, ਸਭ ਠੀਕ ਠਾਕ ਹੋ ਜਾਂਦਾ ਕੰਮ, ਬਾਬਾ ਦੀ ਮਿਹਰ ਹੋ ਜਾਂਦੀ ਹੈ ਜੀ, ਜੇ ਕੋਈ ਸਿੱਧੀ ਨਿਗਾਹ ਨਾਲ ਆਉਂਦਾ ਇੱਥੇ।
ਇੱਥੇ ਦੁੱਧ ਦਾ ਫੜਦੇ ਨੇ ਜੀ ਤੇ ਨਾਲੇ ਆਟਾ ਪਾਣੀ ਦੇਗ ਦਾ ਸਮਾਨ ਜੋ ਵੀ ਹੈ ਕੋਈ, ਇੱਧਰ ਬੈਠੀ ਹੁੰਦੀ ਸੰਗਤ ਜੀ। ਬਹੁਤ ਸੁੰਦਰ ਜਗ੍ਹਾ ਹੈ। ਪਿੰਡ ਤਾਜੋਕੇ ਨੇੜੇ ਤਪਾ, ਜ਼ਿਲ੍ਹਾ ਇਹਨੂੰ ਬਰਨਾਲਾ ਪੈਂਦਾ ਜੀ। ਇਹਦੇ ਨੇੜੇ ਬੱਲੋ ਤੇ ਕੜਾਲਾ ਕੜਾਲੀ ਇਹਦੇ ਬਿਲਕੁਲ ਨਜ਼ਦੀਕ ਪੈਂਦਾ ਜੀ। ਚੌਪਿੰਡ ਵੀ ਤਕਰੀਬਨ 10-11 ਕਿਲੋਮੀਟਰ ਦੀ ਦੂਰੀ 'ਤੇ ਹੈ ਜੀ ਇਹਨਾਂ। ਆਹ ਗੁਰਦੁਆਰਾ ਸਾਹਿਬ ਹੈ। ਬਹੁਤ ਸੁੰਦਰ ਇਮਾਰਤ ਬਣੀ ਹੈ ਗੁਰਦੁਆਰਾ ਸਾਹਿਬ ਜੀ। ਪੂਰਾ ਉੱਚਾ ਲੰਬਾ ਨਿਸ਼ਾਨ ਸਾਹਿਬ ਹੈ ਜੀ। ਕਰੋ ਜੀ ਦਰਸ਼ਨ। ਕਰੋ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ। ਬਹੁਤ ਸੁੰਦਰ ਪਾਲਕੀ ਹੈ। ਸੰਗਤਾਂ ਦਾ ਪੂਰਾ ਇਕੱਠ ਹੁੰਦਾ ਜੀ। ਹੁਣ ਤਾਂ ਵੈਸੇ ਥੋੜ੍ਹਾ ਜਿਹਾ ਦਿਨ ਢਲ ਚੱਲਿਆ। ਜੇ ਤੜਕੇ ਸੁਬਾਹ ਆਉਣਾ ਹੋਵੇ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ। ਆਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ। ਇੱਧਰ ਵੀ ਜੋਤ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦੇ ਨਜ਼ਦੀਕ। ਇੱਧਰ ਆ ਜੀ ਲੰਗਰ ਹਾਲ, ਬਹੁਤ ਵੱਡਾ ਲੰਗਰ ਹਾਲ ਹੈ। ਆਪਣੀ ਸ਼ਰਧਾ ਨਾਲ ਕੋਈ ਸੇਵਾ ਵੀ ਕਰ ਸਕਦਾ ਹੈ। ਜਿੰਨਾ ਕਿਸੇ ਨੂੰ ਲੋੜ ਮੁਤਾਬਕ ਬੰਦਾ ਲੰਗਰ ਪਾਣੀ ਛਕ ਸਕਦਾ ਜੀ। 24 ਘੰਟੇ ਅਵੇਲੇਬਲ ਹੁੰਦਾ ਜੀ ਇੱਥੇ ਲੰਗਰ।